ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕਾਲਾ ਕਮੈਂਟੇਟਰ ਵੀਰੋਕੇ। ਬਈ ਇੱਕ ਬੇਨਤੀ ਕਰਨੀ ਸੀ, ਆਪਣਾ ਭਰਾ ਨਾ ਸ਼ੀਰਾ ਖੋਖਰ, ਜ਼ਿਲ੍ਹੇ ਮਾਨਸਾ ਦਾ ਖੋਖਰ ਪਿੰਡ ਆ, ਬਹੁਤ ਸੋਹਣੀ ਕਮੈਂਟਰੀ ਕਰਦਾ ਤੇ ਪਿਛਲੇ ਕਈ ਦਿਨਾਂ ਤੋਂ ਉਹਦੇ ਗਲੇ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਪੈ ਗਈ ਆ। ਤੇ ਇੱਕ ਤਾਂ ਪਹਿਲਾਂ ਦੁਆਵਾਂ ਕਰੋ ਅੱਲਾਹ ਤਾਲਾ ਵਾਹਿਗੁਰੂ ਦੇ ਅੱਗੇ ਵੀ ਜਲਦੀ ਸਾਡਾ ਭਰਾ ਗਰਾਊਂਡਾਂ ਦੇ ਵਿੱਚ ਆਵੇ। ਤੇ ਮੇਰੀ ਬੇਨਤੀ ਆ ਬਾਈ, ਇੱਕ ਲੋੜਵੰਦ ਪਰਿਵਾਰ ਦਾ ਉਹ ਆਪਣਾ ਬੁਲਾਰਾ ਸੀਗਾ ਤੇ ਉਹਦੀ ਹੈਲਪ ਕੀਤੀ ਜਾਵੇ ਤੇ ਉਹਦਾ ਵਧੀਆ ਤਰੀਕੇ ਨਾਲ ਜਿਹੜਾ ਗਲੇ ਦਾ ਆਪਣਾ ਇਲਾਜ ਆ, ਉਹ ਵਧੀਆ ਤਰੀਕੇ ਨਾਲ ਹੋ ਜੇ। ਤੇ ਚੰਡੀਗੜ੍ਹ ਤੋਂ ਉਹਦੀ ਦਵਾਈ ਚੱਲਦੀ ਆ ਗਲੇ ਦੀ ਤੇ 1 ਸਾਲ ਵਾਸਤੇ ਉਹਨੂੰ ਡਾਕਟਰ ਨੇ ਰੈਸਟ ਦੱਸੀ ਆ। ਤੇ ਜ਼ਰੂਰ ਉਹਦਾ ਭਰਾ ਬਣ ਕੇ ਨਾ ਜਿੰਨਾ ਹੋ ਸਕੇ ਹੈਲਪ ਕਰਿਓ, ਕਿਉਂਕਿ ਇੱਕ ਲੋੜਵੰਦ ਪਰਿਵਾਰ ਦਾ, ਸਾਰੇ ਬੁਲਾਰਿਆਂ ਦਾ ਤੁਹਾਨੂੰ ਪਤਾ ਨਾ, ਕਬੱਡੀ ਤੇ ਕ੍ਰਿਕਟ ਦੇ ਸਿਰ ਤੇ ਹੀ ਘਰ ਚੱਲਦਾ ਨਾ। ਤੇ ਆਹ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਜ਼ਰੂਰ ਸਾਡੇ ਭਰਾ ਦੀ ਹੈਲਪ ਕੀਤੀ ਜਾਵੇ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਤੁਸੀਂ ਪਹਿਲਾਂ ਵੀ ਨਾਲ ਖੜ੍ਹੇ ਹੋ ਤੇ ਹੁਣ ਵੀ ਖੜੋਗੇ, ਮੈਨੂੰ ਉਮੀਦ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ।